ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਮੈਂ ਹੁਣ ਬਣਾ ਰਹੀ ਹਾਂ ਮੇਥੀ ਦੇ ਪਰੌਂਠੇ, ਤੇ ਤੁਸੀਂ ਯਕੀਨ ਮੰਨਿਓ ਰਾਤ ਹੋ ਗਈ, ਕਿਉਂਕਿ ਮੈਂ ਦੁਪਹਿਰੇ ਬਣਾਉਣੇ ਸੀ ਮੇਥੀ ਦੇ ਪਰੌਂਠੇ, ਬਟ ਫਿਰ ਪਤਾ ਨਹੀਂ ਮੈਂ ਫਿਲਮ ਜਿਹੀ ਦੇਖਣ ਲੱਗ ਗਈ, ਉਹ ਬੈਠਦੇ ਬੈਠਦੇ ਮੈਂ ਉੱਥੇ ਟਾਈਮ ਗਾਲਤਾ। ਤੇ ਜੇ ਮੈਂ ਹੁਣ ਵੀ ਨਾ ਬਣਾਏ, ਮੈਨੂੰ ਤਾਂ ਨਹੀਂ ਲੱਗਦਾ ਹੈਗਾ ਫਿਰ ਮੈਂ ਬਣਾ ਸਕੂੰਗੀ ਇਹ, ਕਿਉਂਕਿ ਸਵੇਰੇ ਮੈਥੋਂ ਉੱਠਿਆ ਨਹੀਂ ਜਾਂਦਾ, ਮੈਂ ਇੰਨੀ ਆਲਸੀ ਹੋਈ ਪਈ ਹਾਂ ਹੁਣ, ਕਿਉਂਕਿ ਰੀਡਿੰਗ ਵੀਕ ਚੱਲ ਰਿਹਾ ਨਾ, ਤਾਂ ਹਫਤੇ ਦੇ ਕਾਲਜ ਬੰਨੀਓ ਛੁੱਟੀਆਂ ਨੇ। ਸੋ ਇੰਨੀ ਆਲਸੀ ਹੋਈ ਪਈ ਹਾਂ ਕਿ ਉਹ ਤਾਂ ਉੱਠਿਆ ਨਹੀਂ ਜਾਂਦਾ ਹੈਗਾ। ਤੇ ਜੇ ਆਪਾਂ ਕੀ ਕਹਿੰਦੇ ਹੁੰਦੇ ਦੁਪਹਿਰੇ ਬਣਾਉਣ ਲੱਗ ਜਾਂਦੇ, ਦੁਪਹਿਰੇ ਹੁੰਦਾ ਯਾਰ ਹੱਥ ਨੇ ਬਣਾ ਲਾਂਗੇ, ਕੋਈ ਗੱਲ ਨਹੀਂ, ਭੁੱਖ ਹੀ ਨਹੀਂ ਲੱਗਦੀ ਹੈਗੀ। ਤੇ ਆਪਾਂ ਮੇਥੀ ਲੈ ਕੇ ਆਈ ਸੀ ਸੁਪਰ ਸਟੋਰ ਤੋਂ, ਮੈਂ ਡੂੰਗਦੀ ਹਾਂ। ਆ ਦੇਖੋ, ਇੰਨੀ ਕੁ ਗੱਟੀ ਲੈ ਕੇ ਆਈ ਸੀ ਇਹ। ਤੇ ਤੁਹਾਨੂੰ ਇਹ ਪਤਾ ਹੈ ਅੱਗੇ ਇੱਕ ਗੱਟੀ ਕਿੰਨੇ ਡਾਲਰ ਦੀ ਪਈ ਸੀ? I think ਇਹ ਪਈ ਸੀ 3 ਕੁ ਡਾਲਰ ਦੀ, 3 ਦੀ ਸੀ I think, ਹਾਂ ਸ਼ਾਇਦ 3 ਡਾਲਰ ਦੀ ਸੀ ਇਹ। ਉੱਥੇ ਸਾਡੇ ਮੇਥੀ ਇੰਨੀ ਜ਼ਿਆਦਾ ਵਾਧੂ ਲੱਗਦੀ ਸੀ ਨਾ, ਮਤਲਬ ਪਿਛਲੇ ਪਾਸੇ ਕਿਚਨ ਗਾਰਡਨ 'ਚ ਆਪਣੇ, ਤੇ ਇੱਥੇ ਡਾਲਰਾਂ ਦੀ ਮੇਥੀ ਲੈ ਰਹੇ ਹਾਂ। ਤੇ ਬਸ ਮੈਂ ਨਾ ਇਹ ਡੂੰਗ ਰਹੀ ਸੀ ਹਨਾ, ਤੇ ਆਪਾਂ ਗਰਮ ਪਾਣੀ 'ਚ ਪਾ ਕੇ ਰੱਖ ਦਾਂਗੇ ਇਹਨੂੰ ਡੂੰਘ ਕੇ। ਜਿਹੜੀ ਮਾੜੀ ਮੋਟੀ ਉਹ ਹੋਊਗਾ ਹਨਾ, ਇਹ 'ਚ ਡਸਟ ਵਗੈਰਾ ਹੋਊਗੀ, ਉਹ ਵੀ ਨਿਕਲ ਜੂਗੀ ਤੇ ਸੌਫਟ ਵੀ ਹੋ ਜੂਗੀ। ਮੰਮੀ ਨੇ ਕਿਹਾ ਸੀ ਮੈਨੂੰ, ਕਹਿੰਦੀ ਤੂੰ ਗਰਮ ਪਾਣੀ 'ਚ ਪਾ ਕੇ ਰੱਖਦੀ ਇਹ, ਵੀ ਉਹਦੇ ਨਾਲ ਨਾ ਮੇਥੀ ਦੀ ਖੁਸ਼ਬੂ ਜ਼ਿਆਦਾ ਵਧੀਆ ਆਉਂਦੀ ਆ ਜਦੋਂ ਆਪਾਂ ਆਟੇ 'ਚ ਪਾਵਾਂਗੇ। ਮੈਂ ਕੋਈ ਗੱਲ ਨਹੀਂ, ਮੈਂ ਠੀਕ ਆ। ਫਿਰ ਐਂ ਨਾ ਜੇ ਮੈਂ ਹੁਣ ਆਟਾ ਗੁੰਨ ਕੇ ਰੱਖ ਲੂੰਗੀ ਤੇ ਹੁਣ ਪਕਾ ਕੇ ਖਾ ਲੂੰਗੀ, ਤੇ ਐਵੇਂ ਆ ਹੁਣ ਪਕਾ ਕੇ ਖਾ ਲੂੰਗੀ, ਮੈਂ ਖਾ ਲੂੰਗੀ, ਤੇ ਬਾਕੀ ਸਵੇਰੇ ਵੀ ਆਟਾ ਗੁੰਨਿਆ ਹੋਊਗਾ ਤਾਂ ਮੈਨੂੰ ਕੋਈ ਘੋਲ ਨਹੀਂ ਹੋਣੀ, ਮੈਂ ਆਰਾਮ ਨਾਲ ਉੱਠ ਕੇ ਤਵੇ ਰੱਖ ਕੇ ਰੋਟੀ ਪਕਾਉਣੀ ਆ, ਤਾਂ ਉਹਦਾ ਕੋਈ ਚੱਕਰ ਨਹੀਂ। ਲੇਕਿਨ ਜੇ ਮੈਂ ਹੁਣ ਨਾ ਮਤਲਬ ਗੁੰਨਿਆ ਆਟਾ, ਮੈਥੋਂ ਸਵੇਰੇ ਗੁੰਨਿਆ ਨਹੀਂ ਜਾਣਾ, ਮੈਨੂੰ ਪਤਾ। ਮਤਲਬ ਸਵੇਰੇ ਮੈਂ ਉੱਠਦੀ ਆ, ਉੱਠ ਮੈਂ ਛੇਤੀ ਜਾਂਦੀ ਹਾਂ ਵੀ ਕਹਾਂ, ਮੈਂ ਡੈਡੀ ਜੀ ਨੂੰ ਫੋਨ ਕਰਨਾ ਹੁੰਦਾ, ਇੱਧਰ 8 ਜਾਂ 8:30 ਹੁੰਦੇ ਨੇ, ਉੱਧਰ ਫਿਰ 9 ਵੱਜ ਜਾਂਦੇ ਨੇ, ਤਾਂ ਮੈਂ ਉਸ ਹਿਸਾਬ ਨਾਲ ਫੋਨ ਕਰਦੀ ਹੁੰਦੀ ਹਾਂ ਉਹਨਾਂ ਨੂੰ। ਫਿਰ ਬਸ ਉਸ ਤੋਂ ਬਾਅਦ ਮੈਂ ਉੱਠ ਜਾਂਦੀ ਹੁੰਦੀ ਹਾਂ, ਬਸ ਐਂ ਬਿਸਤਰੇ 'ਚ ਹੀ ਪਈ ਰਹਿਣੀ ਹੁੰਦੀ ਹਾਂ। ਤੇ ਬਸ ਆਪਾਂ ਹੁਣ ਕਰ ਲੈਂਦੇ ਹਾਂ। ਮੰਮੀ ਡੈਡੀ ਤਾਂ ਮੈਨੂੰ ਚੜਾਉਂਦੇ ਨੇ ਹਨਾ, ਮਤਲਬ ਡੈਡੀ ਜੀ ਨਹੀਂ ਚੜਾਉਂਦੇ, ਮੰਮਾ। ਤੇ ਉਹ ਜੋ ਨਾ ਮੈਂ ਮਤਲਬ ਉਹਨਾਂ ਨੂੰ ਫੋਨ ਕਰਨਾ ਹੁੰਦਾ ਹਨਾ, ਵੀ ਉੱਧਰ ਸਵੇਰ ਹੁੰਦੀ ਹੁੰਦੀ ਆ, ਉਹ ਨਾ ਕਈ ਵਾਰ ਮੇਥੀ ਵਾਲੇ ਪਰੌਂਠੇ ਬਣਾਉਣ ਹਨਾ, ਮਤਲਬ ਮੈਨੂੰ ਬੇਸਿਕਲੀ ਮੇਥੀ ਵਾਲੇ ਪਰੌਂਠੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਮਤਲਬ ਆਲੂ ਵਾਲੇ ਵੀ ਵਧੀਆ ਲੱਗਦੇ ਆ ਹਨਾ, ਮੈਂ ਖਾ ਲੈਂਦੀ ਆਲੂ ਵਾਲੇ ਵੀ, ਪਨੀਰ ਵਾਲੇ ਵੀ, ਬਟ ਮੇਥੀ ਵਾਲੇ ਪਰੌਂਠੇ ਪਤਾ ਨਹੀਂ ਕਿਉਂ ਉਹਦੇ ਵਾਸਤੇ ਮੇਰੇ ਕੋਲ ਅੱਡ ਹੀ ਸਵਾਦ ਹੈ, ਕਿਉਂਕਿ ਅਸੀਂ ਖਾਂਦੇ ਹੀ ਬਹੁਤ ਆ ਮੇਥੀ ਵਾਲੇ ਪਰੌਂਠੇ ਹਨਾ ਉੱਥੇ, ਕਿਉਂਕਿ ਘਰ ਦੀ ਮੇਥੀ ਹੁੰਦੀ ਹੈ ਤਾਂ ਮੰਮਾ ਉਹ ਧਰ ਲੈਂਦੀ ਹੁੰਦੀ ਸੀ ਜਦੋਂ ਕੋਈ ਸਬਜ਼ੀ ਸੁਬਜ਼ੀ ਨਹੀਂ ਹੁੰਦੀ ਸੀ। ਬਾਕੀ ਸਵਾਦ ਵੀ ਇੰਨੇ ਲੱਗਦੇ ਸੀ।
ਤੇ ਉਹ ਮੈਨੂੰ ਚਿੜਾਉਂਦੇ ਹੁੰਦੇ ਆ, ਕਹਿੰਦੇ ਸੀ ਬਸ ਮੇਥੀ ਵਾਲੇ ਪਰੌਂਠੇ ਖਾ ਰਹੇ ਆ, ਮੇਥੀ ਵਾਲੇ ਪਰੌਂਠੇ ਖਾ ਰਹੇ ਆ। ਤੇ ਮੇਰਾ ਇੰਨਾ ਜੀ ਕਰਦਾ ਸੀ ਮੇਥੀ ਵਾਲੇ ਪਰੌਂਠੇ ਖਾਣ ਦਾ। ਮੈਂ ਕਹਿੰਦਾ ਤੂੰ ਲੈ ਆ। ਮੈਂ ਹਾਂ ਲੈ ਕੇ ਆਊਂ ਐਤਕੀ ਗਰੋਸਰੀ 'ਚ। ਪਤਾ ਮੇਥੀ ਇੱਥੇ ਮੈਂ ਕਾਹਤੋਂ ਨਹੀਂ ਲੈ ਕੇ ਆਉਂਦੀ? ਕਈ ਵਾਰ ਨਾ ਐਂ ਹੁੰਦਾ ਵੀ ਟਾਈਮ ਨਹੀਂ ਲੱਗਦਾ ਹੈਗਾ ਹੈ ਨਾ ਪਕਾਉਣ ਦੇ ਪਰੌਂਠੇ ਕਾਲਜ ਕਰਕੇ ਹੈ ਨਾ, ਤਾਂ ਫਿਰ ਐਂ ਹੋ ਜਾਂਦਾ ਵੀ ਚੱਲ ਛੱਡ ਪਰਾਂ, ਇੰਨੇ 'ਚ ਖਰਾਬ ਹੋ ਜਾਂਦੀ ਮੇਥੀ ਲਿਆ ਕੇ, ਜੋ ਆਪਾਂ 10-15 ਦਿਨ ਆਪਾਂ ਕੁਛ ਬਣਾਉਂਦੇ ਨਹੀਂ ਹੈਗੇ ਇਹਦਾ, ਉਹਦੇ ਕਰਕੇ ਮੇਥੀ ਖਰਾਬ ਹੋ ਜਾਂਦੀ ਆ। ਤਾਂ ਕਰਕੇ ਫਿਰ ਅਸੀਂ ਲੈ ਕੇ ਨਹੀਂ ਆਉਂਦੇ ਹੈਗੇ ਸੀ। ਮੈਂ ਕਿਹਾ ਚੱਲ ਮੈਂ ਐਤਕੀ ਬਣਾ ਲੂੰਗੀ, ਕਿਉਂਕਿ ਛੁੱਟੀਆਂ ਨੇ, ਮੇਰੀ ਰੀਡਿੰਗ ਵੀਕ ਤਾਂ ਆ ਹੀ ਰਿਹਾ ਹੈਗਾ, ਤਾਂ ਐਤਕੀ ਮੈਂ ਲੈ ਆਈ। ਇੱਕ ਮੈਂ ਲੈ ਕੇ ਆਈ ਸੀ ਮੈਂਗੋ ਜੂਸ ਸੁਪਰ ਸਟੋਰ ਤੋਂ। ਮੈਂ ਕਹਿ ਨਹੀਂ ਰਹੀ ਸੀ ਮੇਰੇ ਪਤਾ ਨਹੀਂ ਕਾਹਤੋਂ ਫਰੂਟੀ ਪੀਣ ਨੂੰ ਜੀ ਕਰ ਰਿਹਾ, ਮੈਂਗੋ ਜੂਸ ਮੈਂ ਉਹ ਸਾਰੀ ਬੋਟਲ ਪੀ ਗਈ। ਨਾ ਤਾਂ ਕਾਫੀ ਟਾਈਮ ਹੋ ਗਿਆ ਉਦੋਂ ਲੈ ਕੇ ਆਈ ਸੀ, ਜਦੋਂ ਆਪਾਂ ਕਹਿ ਰਹੀ ਸੀ ਗਰੋਸਰੀ ਕਰਨ ਜਾ ਰਹੀ ਹਾਂ ਮੈਂ ਦੀਦੀ ਨਾਲ, ਉਦੋਂ ਲੈ ਕੇ ਆਈ ਸੀ, ਬਟ ਹੁਣ ਖਤਮ ਹੋ ਗਈ। ਹੁਣ ਮੈਨੂੰ ਫੇਰ ਐਂ ਹੋਇਆ ਪਿਆ ਹੈ ਮੈਂ ਮੈਂਗੋ ਜੂਸ ਪੀਣਾ, ਪਤਾ ਨਹੀਂ ਕਿਉਂ। ਮੈਂ ਪੁੱਛਿਆ ਡੈਡੀ ਨੂੰ, ਮੈਂ ਪਤਾ ਨਹੀਂ ਐਤਕੀ ਮੇਰਾ ਮੈਂਗੋ ਜੂਸ ਪੀਣ ਨੂੰ ਜ਼ਿਆਦਾ ਜੀ ਕਰੀ ਜਾਂਦਾ। ਡੈਡੀ ਕਹਿੰਦੇ ਦਵਾਈਆਂ ਦੀ ਗਰਮੈਸ਼ ਹੈ, ਉਹਦੇ ਕਰਕੇ ਤੇਰਾ ਜੀ ਕਰਦਾ। ਘਰੇ ਮੈਨੂੰ ਨਾ ਸਾਰਿਆਂ ਨਾਲੋਂ ਔਖਾ ਜ਼ਿਆਦਾ ਕੰਮ ਲੱਗਦਾ ਸੀ ਆਹ ਮੇਥੀ ਡੁੰਗਣਾ, ਤੇ ਇੱਥੇ ਮੈਂ ਇਕੱਲੀ ਕਰ ਰਹੀ ਹਾਂ, ਉੱਥੇ ਤਾਂ ਤਾਂ ਵੀ ਕੋਈ ਨਾ ਕੋਈ ਕਰਾਉਣ ਵਾਲਾ ਹੁੰਦਾ ਸੀ। ਮੇਥੀ ਡੁੰਗਣਾ ਤੇ ਇੱਕ ਧਨੀਆ ਡੁੰਗਣਾ ਸਭ ਤੋਂ ਜ਼ਿਆਦਾ। ਇੱਕ ਜੇ ਸੋਨੇ ਗਵਾਰੇ ਫਲੀਆਂ ਡੁੰਗ ਕੇ ਚੀਰੀਆਂ ਹੋਣ, ਸੱਚੀ ਗਵਾਰੇ ਫਲੀਆਂ ਚੀਰੀ, ਮਤਲਬ ਗਵਾਰੇ ਫਲੀਆਂ, ਸਹੀ ਬੋਲੇ ਮੈਨੇ, ਗਵਾਰੇ ਫਲੀਆਂ ਚੀਰਨਾ ਬਹੁਤ ਜ਼ਿਆਦਾ ਔਖਾ। ਤੁਸੀਂ ਕਹੋਗੇ ਮਨਵੀਰ ਤੁਸੀਂ ਹਨਾ ਹਨਾ ਕਰਦੇ ਰਹਿੰਦੇ ਹੋ, ਹਨਾ, ਕਦੇ ਐਂ ਕਰਦੇ ਰਹਿੰਦੇ ਹੋ, ਹਨਾ, ਕਦੇ ਤੁਸੀਂ ਐਂ ਬੋਲਦੇ ਹੋ, ਕਦੇ ਤੁਸੀਂ ਐਂ ਬੋਲਦੇ ਹੋ, ਹਨਾ। ਮੈਂ ਹੁਣ ਵੀ ਹਨਾ ਬੋਲ ਰਹੀ ਹਾਂ। ਇਹ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਕਹਾਂ ਮੈਨੂੰ ਘਟਾ ਸਕਦੀ ਹਾਂ, ਬਟ ਮੈਨੂੰ ਰੋਕ ਨਹੀਂ ਸਕਦੀ ਹੈਗੀ। ਮਤਲਬ ਮੈਂ ਸ਼ੁਰੂ ਤੋਂ ਲੱਗੀ ਹੋਈ ਹਾਂ ਨਾ ਬੋਲਣ ਵਾਸਤੇ। ਮੈਂ ਤੁਸੀਂ ਕਿਵੇਂ ਕਹਿ ਸਕਦੇ ਵੀ ਹਾਂ ਵੀ ਮੈਂ ਚੁੱਪ ਕਰ ਜੂੰਗੀ, ਹੈ ਨਾ, ਉਹ ਬੋਲੀ ਬੋਲਣੋਂ ਹਟ ਜੂੰਗੀ। ਸਭ ਦੀ ਬੋਲੀ ਅੱਡ ਅੱਡ ਹੁੰਦੀ ਹੈ, ਹਨਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਹੈਗੇ। ਮੇਰੀ ਬੋਲੀ ਐਵੇਂ ਕਿ ਮੈਨੂੰ ਐਵੇਂ ਮਤਲਬ ਸੁਭਾਅ ਪਿਆ ਹੋਇਆ ਬੋਲਣ ਦਾ, ਤੇ ਮੈਂ ਕਿਹੜਾ ਸੋਚ ਕੇ ਬੋਲਦੀ ਵੀ ਮੈਂ ਸੋਚ ਕੇ ਬੋਲਣਾ, ਆਪੇ ਮੂੰਹ ਚੋਂ ਨਿਕਲ ਜਾਂਦਾ ਹੁੰਦਾ। ਮੈਂ ਕਈ ਵਰਡ ਵੀ ਐਵੇਂ ਬੋਲਦੀ ਹੁੰਦੀ ਹਾਂ, ਜਿਵੇਂ ਉਹ ਕਸੂਰੀ ਮੇਥੀ ਹੁੰਦੀ ਹੈ, ਲੇਕਿਨ ਮੈਂ ਕਈ ਵਾਰ ਪਹਿਲਾਂ ਮੈਂ ਕਸਤੂਰੀ ਮੇਥੀ ਬੋਲਦੀ ਰਹਿੰਦੀ ਹੁੰਦੀ ਸੀ। ਮੈਂ ਹੌਲੀ ਹੌਲੀ ਸੈੱਟ ਕਰ ਰਹੀ ਹਾਂ, ਮੈਂ ਹੁਣ ਕਸੂਰੀ ਮੇਥੀ ਬੋਲਦੀ ਹਾਂ ਜ਼ਿਆਦਾਤਰ, ਬਟ ਤਾਂ ਵੀ ਹੌਲੀ ਹੌਲੀ ਫਰਕ ਪਊਗਾ, ਘਟਦੀ ਜਾਂ ਬੰਦ, ਮਤਲਬ ਘੱਟ ਜੂਗੀ ਥੋੜ੍ਹੀ ਜਿਹੀ, ਬਟ ਬੰਦ ਨਹੀਂ ਹੁੰਦੀ ਹੈਗੀ ਜਿਵੇਂ ਵੀ ਮੈਂ ਬੋਲਦੀ ਹਾਂ, ਹੈ ਨਾ। ਤੇ ਬਾਕੀ ਸਭ ਦੀ ਆਪਦੀ ਆਪਦੀ ਭਾਸ਼ਾ ਹੁੰਦੀ ਹੈ ਨਾ, ਕੋਈ ਕਿਵੇਂ ਪ੍ਰੋਨੰਸੀਏਸ਼ਨ ਕਰਦਾ ਉਹਦੀ, ਕਿਵੇਂ ਕੋਈ ਕਿਵੇਂ ਕਰਦਾ, ਉਹ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹੈਗੇ। ਮੈਨੂੰ ਕਮੈਂਟ ਆਉਂਦੇ ਵੀ ਰਹਿੰਦੇ, ਮਨਵੀਰ ਤੁਸੀਂ ਹਨਾ ਹਨਾ ਬੋਲਦੇ ਰਹਿੰਦੇ ਹੋ, ਤੁਸੀਂ ਐਂ ਬੋਲਦੇ ਰਹਿੰਦੇ ਹੋ, ਸਾਨੂੰ ਪਿਓਰ ਪੰਜਾਬੀ ਨਹੀਂ ਆਉਂਦੀ ਹੈਗੀ। ਮੈਂ ਜਿਵੇਂ ਦੀ ਮਤਲਬ ਮੈਂ ਕਿਹੜਾ ਸਿੱਖੀ ਆ, ਹਨਾ, ਆਪਾਂ ਪੰਜਾਬੀ ਕੋਈ ਵੀ ਨਹੀਂ ਸਿੱਖਦਾ, ਮੈਂ ਕਹਾਂ ਹਨਾ, ਕੋਈ ਵੀ ਨਹੀਂ ਸਿੱਖਦਾ ਹੈਗਾ, ਸਾਰਿਆਂ ਨੂੰ ਆਪਣੇ ਆਪ ਹੀ ਬੋਲਣੀ ਆਉਂਦੀ ਹੈ। ਮੈਂ ਉਹ ਪੰਜਾਬੀ ਦੀ ਗੱਲ ਨਹੀਂ ਕਰ ਰਹੀ ਹੈਗੀ ਜਿਹੜੇ ਆਪਾਂ ਸਕੂਲਾਂ 'ਚ ਸਿੱਖਦੇ ਹਾਂ ਨਾ, ਊੜਾ ਆੜਾ, ਉਹ ਤਾਂ ਚਲੋ ਅੱਡ ਗੱਲ ਹੈ, ਲੇਕਿਨ ਜਿਹੜੇ ਆਪਾਂ ਪ੍ਰੋਨੰਸੀਏਸ਼ਨ ਸਿੱਖਦੇ ਹਾਂ ਉਹ ਆਪਾਂ ਆਪਣੇ ਆਪ ਸਿੱਖਦੇ ਹਾਂ, ਹਨਾ। ਉਹ ਕੋਈ ਆਪਾਂ ਨੂੰ ਸਿਖਾਉਂਦਾ ਨਹੀਂ ਹੈਗਾ ਆਪਾਂ ਇਹ ਚੀਜ਼ ਨੂੰ ਐਂ ਬੋਲਣਾ, ਇਹ ਚੀਜ਼ ਨੂੰ ਐਂ ਬੋਲਣਾ। ਟੋਕ ਜ਼ਰੂਰ ਦੇਣਗੇ, ਹਨਾ, ਘਰ ਦੇ ਕਈ ਵਾਰ ਟੋਕ ਵੀ ਦਿੰਦੇ ਹੁੰਦੇ ਇਹਨੂੰ ਐਂ ਬੋਲਿਆ ਕਰੋ, ਐਂ ਬੋਲਿਆ ਕਰੋ, ਪਰ ਕਈ ਵਾਰ ਆਪਾਂ ਖੁਦ ਆਪ ਵੀ ਸਿੱਖਦੇ ਹੁੰਦੇ ਹਾਂ ਹਰ ਇੱਕ ਚੀਜ਼। ਤਾਂ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਨਾ ਕਿ ਬਾਕੀ ਇਹ 'ਚ ਕੋਈ ਗਲਤ ਗੱਲ ਵੀ ਨਹੀਂ ਹੈਗੀ, ਹਨਾ। ਬਸ ਤੁਸੀਂ ਆਪਦੇ ਆਪ ਜਿਵੇਂ ਕੀ ਬੋਲ ਕੀ ਰਹੇ ਹੋ ਤੁਸੀਂ ਉਹ ਸਮਝਾ ਦਿਓ ਆਪਦਾ, ਅਗਰ ਦੂਜੇ ਨੂੰ ਸਮਝ ਆ ਰਿਹਾ ਤੁਸੀਂ ਕੀ ਬੋਲ ਰਹੇ ਹੋ, ਬਸ ਉਹ ਠੀਕ ਹੈ। ਮੇਰੇ ਹਿਸਾਬ ਨਾਲ ਮੈਨੂੰ ਕੋਈ ਫਰਕ ਨਹੀਂ ਲੱਗਦਾ। ਤਾਂ ਹੀ ਮੈਂ ਕਮੈਂਟ ਵੀ ਇਗਨੋਰ ਕਰਦੀ ਹੁੰਦੀ ਹਾਂ, ਹਨਾ, ਮੈਂ ਜ਼ਿਆਦਾ ਕਰਦੀ ਨਹੀਂ ਹੈਗੀ ਜਿਹੜੇ ਹਨਾ ਹਨਾ ਕਰਦੇ ਰਹਿੰਦੇ ਨੇ। ਹੁਣ ਜਦੋਂ ਮੇਰੀ ਬੋਲੀ ਟਿਕੀ ਪਈ ਹੈ, ਹਨਾ, ਤੇ ਹੁਣ ਮੈਂ ਇਹ 'ਚੋਂ ਕੀ ਕਹਿ ਸਕਦੀ ਹਾਂ। ਸਭ ਦੀ ਬੋਲੀ ਅੱਡ ਅੱਡ ਫਰਕ ਹੈ, ਮਾਝਾ, ਮਾਲਵਾ, ਸਾਰੇ। ਬਾਕੀ ਮਾਝੇ, ਚਲੋ ਮਾਲਵੇ 'ਚ ਵੀ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਮਾਲਵੇ ਦੇ ਅੱਡ ਅੱਡ ਏਰੀਏ ਨੇ, ਕੋਈ ਸੰਗਰੂਰ ਇਲਾਕੇ ਦਾ, ਕੋਈ ਲੁਧਿਆਣੇ ਤੋਂ, ਕੋਈ ਕਿਵੇਂ, ਹਨਾ, ਐਵੇਂ ਅੱਡ ਅੱਡ ਬੋਲੀ ਦਾ ਫਰਕ ਤਾਂ ਪੈਂਦਾ ਹੀ ਹੈ ਨਾ। ਜਿੱਥੇ ਆਪਾਂ ਜਿਹੜੇ ਮਾਹੌਲ 'ਚ ਪਲਦੇ ਹਾਂ, ਆਪਾਂ ਉਵੇਂ ਦੇ ਹਿਸਾਬ ਨਾਲ ਢਲ ਜਾਂਦੇ ਹੁੰਦੇ ਹਾਂ। ਹੁਣ ਮੈਂ ਐਵੇਂ ਕਹਾਂ ਦੀਦੀ ਪੰਜਾਬੀ, ਦੀਦੀ ਪੰਜਾਬੀ ਮਤਲਬ ਮਾਝੇ ਵਾਲੇ ਨਾਲ ਜ਼ਿਆਦਾ ਰਹਿੰਦੇ ਨਾ, ਦੀਦੀ ਪੰਜਾਬੀ ਹੈ ਜਿਹੜੀ ਮਾਡਰਨ ਟੱਚ ਦੀ ਹੈ, ਹਨਾ, ਕਿਉਂਕਿ ਸ਼ਹਿਰ 'ਚ ਵੀ ਰਹਿੰਦੇ ਆ, ਤਾਂ ਫਿਰ ਉਹ ਉਸ ਹਿਸਾਬ ਨਾਲ ਬੋਲਦੇ ਆ। ਮੈਂ ਖੇਤਾਂ 'ਚ ਰਹਿੰਦੇ, ਸਾਡੇ ਕੋਈ ਇੰਨਾ ਟੋਕਣ ਟੁੱਕਣ ਵਾਲਾ ਵੀ ਨਹੀਂ ਹੈਗਾ ਸੀ, ਹਨਾ, ਆਰਾਮ ਨਾਲ ਜਿਵੇਂ ਅਸੀਂ ਬਸ ਸਿੱਖੀ ਗਏ, ਐਵੇਂ ਬੋਲੀ ਗਏ, ਸੁਭਾਅ ਜਿਹਾ ਪੈ ਗਿਆ ਸੀ। ਦੀਦੀ ਆ ਗਏ ਨੇ, ਦੀਦੀ ਥੱਲੇ ਰੂਮ 'ਚ ਨੇ ਆਪਣੇ, ਉਹ ਮਾਲ ਤੋਂ ਆਏ ਨੇ। ਮੈਂ ਕਦੇ ਦੀਦੀ ਮਾਲ 'ਚ ਗਏ ਸੀ ਸ਼ਾਪਿੰਗ ਵਗੈਰਾ ਕਰਨ। ਪਹਿਲਾਂ ਮੈਨੂੰ ਕੁਕਿੰਗ ਕਰਨੀ ਇੰਨੀ ਜ਼ਿਆਦਾ ਮੁਸ਼ਕਿਲ ਲੱਗਦੀ ਸੀ ਨਾ ਘਰੇ, ਹਾਏ ਵੀ ਕੋਈ ਕੁਕਿੰਗ ਨੂੰ ਕਹਿ ਤਾ ਮੈਨੂੰ, ਹਾਏ ਮੈਨੂੰ ਤਾਂ ਰੋਟੀਆਂ ਪਕਾਉਣੀਆਂ ਪੈਣਗੀਆਂ, ਹਾਏ। ਇੱਥੇ ਆ ਕੇ ਨਾ ਸਾਰਾ ਕੁਛ ਆਪ ਕਰ ਰਹੀ ਹਾਂ, ਹੁਣ ਮੈਨੂੰ ਕੁਕਿੰਗ ਕਰਨੀ ਔਖੀ ਨਹੀਂ ਲੱਗਦੀ। ਹੁਣ ਮੈਂ ਜੇ ਕਹਾਂ, ਮੈਨੂੰ ਲੱਗਦਾ ਮੈਂ ਇੰਡੀਆ ਵੀ ਜਾਊਂਗੀ, ਮੈਨੂੰ ਲੱਗਦਾ ਮੈਂ ਆਰਾਮ ਨਾਲ ਕਰ ਲੂੰਗੀ। ਪਹਿਲਾਂ ਪਤਾ ਕੀ ਕਰਦੀ ਹੁੰਦੀ ਸੀ ਮੈਂ ਕੁਕਿੰਗ ਕਰਕੇ, ਹੈ ਨਾ, ਭਾਂਡੇ ਨਹੀਂ ਮੈਂ ਧੋਣੇ ਹੁੰਦੇ ਸੀ। ਮਤਲਬ ਇੱਥੇ ਤਾਂ ਜਿਵੇਂ ਹੁਣ ਰਸੋਈ ਸਾਫ਼ ਕਰਨੀ ਸਾਰੀ, ਹੈ ਨਾ, ਭਾਂਡੇ ਵੀ ਮਾਂਜਣੇ। ਇੰਡੀਆ ਨਹੀਂ ਮੈਂ ਕਦੇ ਭਾਂਡੇ ਮਾਂਜੇ ਨਾ ਰਸੋਈ ਸਾਫ਼ ਕੀਤੀ। ਆਰਾਮ ਨਾਲ ਬਸ ਨਾ ਕੀ ਕਹਿੰਦੇ ਹੁੰਦੇ ਨੇ, ਆਪਦਾ ਪਕਾਇਆ ਤੇ ਪਰਾਂ ਹੋ ਗਈ। ਭਾਂਡੇ ਜ਼ਿਆਦਾ ਮੰਮਾ ਸਾਫ਼ ਕਰ ਦਿੰਦੀ ਸੀ ਰਸੋਈ, ਹੈ ਨਾ, ਵੀ ਤੂੰ ਚੱਲ ਬਣਾਇਆ, ਮੈਂ ਸਾਫ਼ ਕਰ ਦਿੰਦੀ ਹਾਂ। ਬਟ ਹੁਣ ਇੱਥੇ ਸਾਰਾ ਕੁਛ ਆਪ ਕਰਦੀ ਹਾਂ। ਲੋ ਜੀ, ਆਪਾਂ ਇੱਧਰ ਮੇਥੇ ਨਾ ਗਰਮ ਪਾਣੀ 'ਚ ਪਾ ਕੇ ਰੱਖ ਦਿੱਤੇ ਸੀ। ਤੇ ਇੱਧਰ ਆਪਣੇ ਕੋਲ ਪਿਆਜ਼ ਤੇ ਹਰੀ ਮਿਰਚ ਪਈ ਸੀ, ਅੱਧਾ ਕੁ ਪਿਆਜ਼ ਪਿਆ ਸੀ ਮੇਰੇ ਕੋਲ ਤੇ ਇੱਕ ਹਰੀ ਮਿਰਚ ਪਈ ਸੀ, ਮੈਂ ਉਹ ਚੌਪ ਕਰ ਲਈ। ਤੇ ਆਪਾਂ ਇੱਧਰ ਆਟਾ ਲੈ ਲਿਆ, ਇਹ 'ਚ ਮੈਂ ਥੋੜ੍ਹਾ ਜਿਹਾ ਬੇਸਣ ਐਡ ਕਰੂੰਗੀ। ਬੇਸਣ ਨਾਲ ਆਟਾ ਵਧੀਆ ਗੁੰਨਿਆ ਜਾਊਗਾ। ਮੱਕੀ ਦਾ ਆਟਾ ਤਾਂ ਹੈ ਨਹੀਂ ਮੇਰੇ ਲਵੇ, ਨਹੀਂ ਮੈਂ ਮੱਕੀ ਦਾ ਆਟਾ ਕਰ ਲੈਂਦੀ ਮਿਕਸ। ਤੇ ਬੇਸਣ ਤੇ ਜਿਹੜਾ ਆਪਣਾ ਦੂਜਾ ਆਟਾ ਹੈ ਨਾ ਸੀ, ਬਿਲਕੁਲ ਸੇਮ ਜਿਹਾ ਰੰਗ ਹੈ। ਨਹੀਂ ਉੱਥੇ ਆਪਣੇ ਅੱਡ ਚਮਕਦਾ ਹੁੰਦਾ ਸੀ ਨਾ, ਵਾਈਟ ਕਲਰ ਅੱਡ, ਬੇਸਣ ਵਾਲਾ ਪੀਲਾ ਅੱਡ, ਜਮੀ ਸੇਮ ਟੂ ਸੇਮ ਕਲਰ ਹੋਇਆ ਪਿਆ। ਤੇ ਆਪਾਂ ਮਸਾਲੇ ਪਾ ਲੈਣੇ ਇਹ 'ਚ। ਲੂਣ, ਹਲਦੀ, ਲਾਲ ਮਿਰਚ, ਹਰੀ ਮਿਰਚ ਵੀ ਪਾਈ ਹੈ ਤਾਂ ਲਾਲ ਮਿਰਚ ਦੇਖ ਕੇ ਪਾ ਲਾਂਗੇ। ਥੋੜਾ ਜਿਹਾ ਚਾਟ ਮਸਾਲਾ, ਚਾਟ ਮਸਾਲਾ ਮੇਰਾ ਫੇਵਰੇਟ ਆ। ਤੇ ਕੁਝ ਲੋਕ ਇਹਦੇ ਵਿੱਚ ਉਹ ਵੀ ਪਾਉਂਦੇ ਨੇ, ਆਪਣਾ ਇੱਕ ਅੱਧਾ ਚਮਚਾ ਦਹੀਂ ਦਾ ਪਾ ਲੈਂਦੇ ਨੇ, ਬਟ ਮੈਂ ਨਹੀਂ ਪਾਉਂਦੀ ਹੈਗੀ, ਕਿਉਂਕਿ ਮੰਮਾ ਨੇ ਤਾਂ ਕਦੇ ਪਾਇਆ ਨਹੀਂ ਹੈਗਾ। ਬਾਕੀ ਮੈਨੂੰ ਨਹੀਂ ਪਤਾ ਉਹਦਾ ਰਿਜ਼ਲਟ ਕਿਵੇਂ ਦਾ ਆਉਂਦਾ। ਤੇ ਕਸੂਰੀ ਮੇਥੀ ਥੋੜੀ ਜੀ, ਤੇ ਮੈਂ ਇਹ 'ਚ ਥੋੜਾ ਜਿਹਾ ਜ਼ੀਰਾ ਪਾਉਂਗੀ। ਜ਼ੀਰਾ ਤੁਸੀਂ ਭੁੰਨ ਕੇ ਵੀ ਪਾ ਸਕਦੇ, ਬਟ ਬਸ ਮੈਂ ਐਂ ਪਾ ਰਹੀ ਹਾਂ, ਮੇਰੇ ਕੋਲ ਭੁੰਨਣ ਦਾ ਹੁਣ ਟਾਈਮ ਨਹੀਂ ਹੈਗਾ, ਬਹੁਤ ਲੇਟ ਹੋਇਆ ਪਿਆ। ਤੇ ਨਾਲ ਜਿਹੜੇ ਆਪਾਂ ਪਿਆਜ਼ ਤੇ ਹਰੀ ਮਿਰਚ ਦਾ ਆਪਾਂ ਮਿਕਸਚਰ ਬਣਾਇਆ ਸੀਗਾ, ਚੌਪ ਕੀਤੇ ਸੀ, ਉਹ ਪਾ ਲਾਂਗੇ। ਮਿਕਸਚਰ ਚੌਪ ਕੀਤੇ ਸੀ ਜਿਹੜੇ, ਉਹ ਪਾ ਲਾਂਗੇ। ਲੋ ਜੀ, ਇੱਧਰ ਨਾ ਮੈਂ ਮੇਥੇ ਛਾਣ ਲਏ ਸੀਗੇ ਤੇ ਆਹ ਸੀ ਆਪਣੇ $3 ਦੇ ਮੇਥੇ। ਜਦੋਂ ਛਾਣੇ ਤਾਂ ਇੰਨੀ ਕੁ ਰਹਿ ਗਈ, ਇਹਨੂੰ ਬਰੀਕ ਬਰੀਕ ਕੱਟ ਲੈਂਦੀ ਹਾਂ ਹੁਣ ਮੈਂ। ਇਹ ਮੁੱਠੀ 'ਚ ਵੀ ਨਹੀਂ ਆਉਂਦੇ ਹੈਗੇ, ਮਤਲਬ ਮੁੱਠੀ 'ਚ, ਮਤਲਬ ਮੁੱਠੀ ਨਾਲ ਵੀ ਘੱਟ ਨੇ। ਚਲੋ ਆਪਾਂ ਬਰੀਕ ਬਰੀਕ ਕੱਟ ਲੈਣੇ ਤੇ ਫਿਰ ਇਹਨੂੰ ਆਟੇ 'ਚ ਪਾਉਂਦੇ ਹਾਂ। ਲੋ ਜੀ, ਆਪਾਂ ਮੇਥੇ ਪਾ ਲੈਣੇ 'ਚ। ਦੇਖਿਆ ਜਾਵੇ ਵੈਸੇ ਮੇਥੇ ਨਾਂ ਦੇ ਪਰੌਂਠੇ ਨੇ। ਮੈਂ ਆਟਾ ਥੋੜ੍ਹਾ ਤਾਂ ਜ਼ਿਆਦਾ ਗੁੰਨਿਆ ਹੈ ਨਾ, ਕਿਉਂਕਿ ਮੈਂ ਵੀ ਹੁਣ ਖਾਊਂਗੀ, ਸਵੇਰੇ ਵੀ ਖਾਊਂਗੀ ਹੈ ਨਾ, ਤੇ ਬਾਕੀ ਪਰ ਦੀਦੀ ਵੀ ਹੈ ਨਾ ਲਾ ਲੈਣ ਪਰੌਂਠੇ, ਤਾਂ ਫਿਰ ਮੈਂ ਆਟਾ ਗੁੰਨ ਲਿਆ ਖਾਸਾ, ਕਿਉਂਕਿ ਪਿਆਜ਼ ਵਗੈਰਾ ਤੇ ਹਰੀ ਮਿਰਚ ਵਗੈਰਾ ਵੀ ਤਾਂ ਪਾਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੈੱਟ ਹੋ ਜਾਊਗਾ। ਤੇ ਆਪਾਂ ਬਸ ਪਾਣੀ ਪਾ ਲੈਣੇ ਆ ਤੇ ਗੁੰਨ ਲੈਣੇ ਆ ਇਹਨੂੰ ਚੰਗੀ ਤਰ੍ਹਾਂ। ਲੋ ਜੀ, ਆਪਾਂ ਆਟਾ ਗੁੰਨ ਲਿਆ ਸੀਗਾ ਤੇ ਕੀ ਕਹਿੰਦੇ ਹੁੰਦੇ ਨੇ, ਹੁਣ ਆਪਾਂ ਬਸ ਪਰੌਂਠੇ ਬਣਾ ਲੈਂਦੇ ਆ।
ਲੋ ਜੀ, ਆਪਣੇ ਪਰੌਂਠੇ ਨੇ ਜਿਹੜੇ ਬਣ ਕੇ ਰੈਡੀ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗ ਰਹੇ ਨੇ ਮੇਥੀ ਵਾਲੇ ਪਰੌਂਠੇ। ਤੇ ਬਸ ਮੈਂ ਫਟਾਫਟ ਖਾਣ ਲੱਗੀ ਇਹਨਾਂ ਨੂੰ। ਹੁਣ ਅਚਾਰ ਤਾਂ ਹੈ ਨਹੀਂ, ਮੈਂ ਹੁਣ ਸੋਚਿਆ ਵੀ ਅਚਾਰ ਖਤਮ ਹੋਇਆ ਪਿਆ, ਚਟਨੀ ਵੀ ਹੁਣ ਕੁੱਟੀ ਨਹੀਂ ਜਾ ਸਕਦੀ ਕਿਉਂਕਿ ਉਹ ਗ੍ਰਾਈਂਡਰ ਖਰਾਬ ਹੋਇਆ ਪਿਆ। ਤੇ ਬਸ ਮੈਂ ਹੁਣ ਸੋਚ ਰਹੀ ਹਾਂ ਵੀ ਇਹਨੂੰ ਦਹੀਂ ਨਾਲ ਹੀ ਖਾ ਲਾਂ। ਮੈਨੂੰ ਪਤਾ ਰਾਤ ਨੂੰ ਦਹੀਂ ਨਹੀਂ ਖਾਣੀ ਚਾਹੀਦੀ ਹੈਗੀ, ਬਟ ਹੁਣ ਜੀ ਕਰ ਰਿਹਾ, ਕੀ ਕਹਿ ਸਕਦੇ ਹਾਂ, ਦਹੀਂ ਨਾਲ ਖਾ ਲੈਣ। ਨਹੀਂ, ਐਂ ਖਾ ਕੇ ਦੇਖ ਲੈਣ, ਜੇ ਐ ਸਵਾਦ ਹੋਵੇ ਤਾਂ ਆਪਾਂ ਐਂ ਖਾ ਲਾਂਗੇ, ਅਗਰ ਨੂਨ ਮਿਰਚ ਦੀ ਲੋੜ ਹੋਈ ਫਿਰ ਆਪਾਂ ਦਹੀਂ ਲੈ ਲਾਂਗੇ।
ਹਾਂਜੀ, ਆਪਾਂ ਰੋਟੀ ਪਕਾ ਲਈ ਤੇ ਫਟਾਫਟ ਬਸ ਆਪਾਂ ਚੱਕ ਧਰ ਕਰ ਦਈਏ ਹੈ ਨਾ, ਤੇ ਰਸੋਈ ਸਾਫ਼ ਕਰ ਦਈਏ ਤੇ ਭਾਂਡੇ ਮਾਂਜ ਦਿੰਦੇ ਹਾਂ। ਤੇ ਬਸ ਹੁਣ ਮੈਂ ਭਾਂਡੇ ਮਾਂਜ ਦੂੰਗੀ ਕਿਉਂਕਿ ਰਾਤ ਨੂੰ ਜੂਠੇ ਭਾਂਡੇ ਨਹੀਂ ਛੱਡਣੇ ਚਾਹੀਦੇ ਹੈ ਨਾ, ਚਾਹੇ ਕਿੰਨੇ ਬੰਦਾ ਥੱਕਾ ਹੋਵੇ, ਮੈਂ ਤਾਂ ਜੂਠੇ ਭਾਂਡੇ ਜਮੀ ਨਹੀਂ ਛੱਡਦੀ ਹੈਗੀ। ਕਹਿੰਦੇ ਰਾਤ ਨੂੰ ਪਾਪ ਹੁੰਦਾ ਜੂਠੇ ਭਾਂਡੇ ਛੱਡਣਾ ਵੀ, ਛਿੱਤਰ ਪੈਂਦੇ ਹੁੰਦੇ ਨੇ, ਪਤਾ ਨਹੀਂ ਗਾਲਾਂ ਪੈਂਦੀਆਂ ਹੁੰਦੀਆਂ ਨੇ, ਐਵੇਂ ਦਾ ਕੁਛ ਹੁੰਦਾ। ਤੇ ਆਪਾਂ ਬਸ ਫਟਾਫਟ ਭਾਂਡੇ ਮਾਂਜ ਦਿੱਤੇ ਨੇ ਕਿਉਂਕਿ ਥੋੜ੍ਹੇ ਹੀ ਸੀ, ਪਲੇਟ ਵਗੈਰਾ ਸੀ ਜਿਹੜਾ ਕੁਛ ਖਾਧਾ ਸੀ, ਕਿਉਂਕਿ ਦੀਦੀ ਤਾਂ ਹਜੇ ਤੱਕ ਆਏ ਨਹੀਂ ਹੈਗੇ ਸੀ। ਤੇ ਬਸ ਹੁਣ ਆਪਾਂ ਚੱਲਦੇ ਹਾਂ ਤੇ ਆਪਣੀ ਅੱਜ ਦੀ ਡਿਊਟੀ ਇੱਥੇ ਖਤਮ ਤੇ ਬਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। Bye bye.